ਰਾਤ ਬਾਈ ਲੱਖਾ ਸਿੰਘ ਸਿਧਾਣਾ ਨੂੰ ਬਰਨਾਲਾ ਪ੍ਰਸ਼ਾਸਨ ਨੇ ਗ੍ਰਿਫਤਾਰ ਕੀਤਾ ਹੋਇਆ। ਤੁਹਾਨੂੰ ਸ਼ਾਇਦ ਸਭ ਨੂੰ ਪਤਾ ਹੀ ਹੈ, ਵੀਡੀਓ ਤੁਹਾਡੇ ਤੱਕ ਆ ਚੁੱਕੀਆਂ ਨੇ। ਬਿਨਾਂ ਕਿਸੇ ਵਜ੍ਹਾ ਤੋਂ, ਬਿਨਾਂ ਕਿਸੇ ਕਾਰਨ ਤੋਂ ਉਹਨਾਂ ਬੰਦਿਆਂ ਨਾਲ ਇਹੋ ਜਿਹੀਆਂ ਵਧੀਕੀਆਂ ਸਰਕਾਰ ਕਰਦੀ ਹੁੰਦੀ ਹੈ ਜਿਹੜੇ ਸਰਕਾਰ ਦੇ ਵਿਰੁੱਧ ਚੱਲਦੇ ਹੋਣ, ਜਿਹੜੇ ਸਰਕਾਰ ਦੀਆਂ ਨਲਾਇਕੀਆਂ ਨੂੰ ਲੋਕਾਂ 'ਚ ਲੈ ਕੇ ਆਉਂਦੇ ਹੋਣ, ਜੋ ਪੰਜਾਬ ਦੇ ਮੁੱਦਿਆਂ ਤੇ ਜੋ ਸਰਕਾਰ ਵਾਅਦੇ ਕਰਕੇ ਆਉਂਦੀ ਹੁੰਦੀ ਆ, ਉਹ ਸਰਕਾਰ ਨੂੰ ਜਿਹੜੇ ਬੰਦੇ ਲੋਕਾਂ ਤੱਕ ਲੈ ਕੇ ਜਾਣ ਕਿ ਆਹ ਵਾਅਦੇ ਕਰੇ ਸੀ ਇਹਨੂੰ ਪੂਰੇ ਕਰੋ, ਉਹਨਾਂ ਨੂੰ ਐਵੇਂ ਗ੍ਰਿਫਤਾਰੀਆਂ ਉਹਨਾਂ ਦੀਆਂ ਹੁੰਦੀ ਹੁੰਦੀਆਂ ਨੇ। ਪਰ ਇੱਥੇ ਆਮ ਬੰਦਾ ਸੇਫ ਕਿਵੇਂ ਹੋ ਸਕਦਾ? ਲੱਖਾ ਸਿੰਘ ਸਿਧਾਣਾ ਬਾਈ ਦੀ ਗੱਡੀ ਦੇ ਵਿੱਚ ਗੱਡੀ ਮਾਰ ਕੇ ਦੋ ਬੰਦੇ ਥਾਣੇ ਦੇ ਵਿੱਚ ਵੜ ਗਏ ਤੇ ਬਾਈ ਉਹਨਾਂ ਨੇ ਗੱਡੀ ਪਿੱਛੇ ਲਾ ਕੇ ਉੱਥੇ ਗਏ ਤੇ ਥਾਣੇ ਦੇ ਵਿੱਚ ਦਰਖਾਸਤ ਲਿਖਣ ਦੀ ਥਾਂ ਤੇ ਇਹਨਾਂ ਦੇ ਗਲ ਪੈ ਗਏ ਬੰਦੇ। ਕਿ ਸਾਡੇ ਪੰਜਾਬ ਦੀ ਪੁਲਿਸ ਐਦਾਂ ਦੀ ਹੈ? ਪੰਜਾਬ ਦੀ ਪੁਲਿਸ ਨੇ ਪੰਜਾਬ ਦੇ ਵਿੱਚ ਕੰਮ ਕਰਨਾ ਸੀ, ਚਿੱਟਾ ਬੰਦ ਕਰਨਾ ਸੀ, ਬੁਰਾਈਆਂ ਬੰਦ ਕਰਨੀਆਂ ਸੀ, ਪਰ ਬੰਦ ਕਿਹਨਾਂ ਨੂੰ ਕਰਨ ਲੱਗ ਗਏ? ਜਿਹੜੇ ਪੰਜਾਬ ਦੇ ਲਈ ਲੜ ਰਹੇ ਨੇ, ਪਾਣੀਆਂ ਲਈ ਲੜ ਰਹੇ ਨੇ, ਚਿੱਟੇ ਨੂੰ ਰੋਕਣ ਦੀਆਂ ਗੱਲਾਂ ਕਰਦੇ ਆ, ਧੀਆਂ ਭੈਣਾਂ ਦੇ ਘਰ ਵਸਾਉਣ ਦੀਆਂ ਗੱਲਾਂ ਹੁੰਦੀਆਂ ਨੇ, ਬੰਦ ਉਹਨਾਂ ਨੂੰ ਥਾਣੇ ਦੇ ਵਿੱਚ ਕੀਤਾ ਜਾ ਰਿਹਾ। ਸੋ ਪੰਜਾਬ ਦੇ ਲੋਕੋ, ਹੁਣ ਗੱਲ ਤੁਹਾਡੇ ਤੇ ਹੈ। ਹੁਣ ਅਸੀਂ ਇਹ ਦੇਖਣਾ ਹੈ ਕਿ ਸਾਰਾ ਦਿਨ ਸਾਨੂੰ ਘੱਟੋ ਘੱਟ ਸਾਰੀ ਟੀਮ ਨੂੰ ਆ, ਮੇਰੀ ਭਿੰਦੇ ਚੋਟੀ ਨਾਲ ਗੱਲ ਹੋਈ ਜਾਂਦੀ ਸੀ, ਕਹਿੰਦਾ ਬਾਈ ਸੌ ਡੇਢ ਸੌ ਫੋਨ ਤਾਂ ਮੈਨੂੰ ਆ ਜਾਂਦਾ, ਅਨੇਕੀ ਫੋਨ ਮੈਨੂੰ ਆ ਜਾਂਦੇ ਆ ਕਿ ਯਾਰ ਬਾਈ ਆ ਫਲਾਣੇ ਟੋਲ ਪਲਾਜ਼ੇ ਤੇ ਖੜਿਆ ਲੰਘਾਇਓ, ਜਾਂ ਟੋਲ ਪਲਾਜ਼ਿਆਂ ਤੇ ਜਾ ਕੇ ਸਿੱਧਮ ਸਿੱਧੀ ਕਹਿ ਦਿੰਦੇ ਆ ਬਾਈ ਲੱਖੇ ਸਿਧਾਣੇ ਦੇ ਬੰਦੇ ਆ। ਹੁਣ ਲੱਖਾ ਸਿਧਾਣਾ ਕੱਲਾ ਟੋਲ ਪਲਾਜ਼ਿਆਂ ਲਈ ਵਰਤਣ ਲਈ ਰੱਖਿਆ ਹੋਇਆ, ਜਾਂ ਫਿਰ ਜਦੋਂ ਉਹ ਤੇ ਕੋਈ ਗੱਲ ਆਉਂਦੀ ਹੈ, ਜਦੋਂ ਉਹ ਤੇ ਕੋਈ ਵਿਪਤਾ ਪੈਂਦੀ ਹੈ, ਜਦੋਂ ਪੰਜਾਬ ਸਰਕਾਰ ਉਹਨੂੰ ਗ੍ਰਿਫਤਾਰ ਕਰਦੀ ਹੈ, ਉਦੋਂ ਉਹਦੇ ਪਿੱਛੇ ਖੜਨਾ ਵੀ ਜਾਣਦੇ ਹੋ ਜਾਂ ਨਾ, ਜਾਂ ਕੱਲਾ ਟੋਲ ਪਲਾਜ਼ਿਆਂ ਤੋਂ ਨਾਂ ਲੈ ਕੇ ਲੰਘ ਜਾਣਾ, ਨਾਕਿਆਂ ਤੋਂ ਨਾਂ ਲੈ ਕੇ ਲੰਘ ਜਾਣਾ? ਪਰ ਜਦੋਂ ਉਹ ਤੇ ਕੋਈ ਵਿਪਤਾ ਪੈਂਦੀ ਹੈ, ਜਦੋਂ ਉਹਦੇ ਮਗਰ ਜਾਣਾ ਪੈਂਦਾ, ਤੇ ਉਦੋਂ ਫਿਰ ਚਿੱਤ ਚੇਤੇ ਵੀ ਨਹੀਂ। ਉਦੋਂ ਤੁਸੀਂ ਆਪਦੇ ਕੋਈ ਆਪਦੇ ਕੰਮ ਲੱਗਿਆ ਹੁੰਦਾ, ਕੋਈ ਕਿਸੇ ਦੇ ਕੰਮ ਲੱਗਿਆ ਹੁੰਦਾ, ਬਸ ਫੋਨਾਂ ਤੇ ਜ਼ਰੂਰ ਦੇਖ ਲੈਂਦੇ ਹੋ ਜਾਂ ਕਮੈਂਟ ਕਰਦੇ ਨੇ ਹੋ। ਭਰਾਵੋ, ਬੰਦੇ ਦੇ ਮਗਰ ਖੜਨਾ ਸਿੱਖ ਲਓ। ਇਹ ਥੋੜੇ ਕੁ ਬੰਦੇ ਰਹਿ ਗਏ ਤੁਹਾਡੇ ਲਈ ਲੜਨ ਵਾਲੇ, ਪੰਜਾਬ ਲਈ ਬੋਲਣ ਵਾਲੇ, ਪੰਜਾਬ ਦੇ ਪਾਣੀਆਂ ਦੀ ਗੱਲ ਕਰਨ ਵਾਲੇ, ਪੰਜਾਬ ਦੀ ਬੋਲੀ ਦੀ ਗੱਲ ਕਰਨ ਵਾਲੇ, ਥੋੜੇ ਕੁ ਬੰਦੇ ਰਹਿ ਗਏ। ਸਮਝ ਲਓ ਗੱਲ ਨੂੰ। ਜੇ ਗੱਲ ਤੁਸੀਂ ਨਾ ਸਮਝੀ ਤਾਂ ਆਉਣ ਵਾਲੇ ਟਾਈਮ ਵਿੱਚ ਤੁਹਾਡੇ ਕੋਲ ਕੋਈ ਲੜਨ ਵਾਲਾ ਬੰਦਾ ਹੀ ਨਹੀਂ ਰਹਿਣਾ। ਸਰਕਾਰਾਂ ਧੱਕੇਸ਼ਾਹੀਆਂ ਕਰਿਆ ਕਰਨਗੀਆਂ, ਸਰਕਾਰਾਂ ਕਦੇ ਕਿਸੇ ਨੂੰ ਚੱਕ ਲਿਆ, ਕਦੇ ਕਿਸੇ ਨੂੰ ਚੱਕ ਲਿਆ, ਕੁਝ ਵੀ ਕਰਨ ਯਾਰ, ਕਿਉਂਕਿ ਅੱਜ ਇੱਥੇ ਪੁਲਿਸ ਰਾਜ ਹੈ ਪੰਜਾਬ ਦੇ ਵਿੱਚ, ਕੋਈ ਜਵਾਬਦੇਹੀ ਨਹੀਂ ਹੈਗਾ। ਕੋਈ ਕੁਛ ਕਰੇ, ਕਿਸੇ ਤੇ ਪਰਚਾ ਪਵੇ, ਕੋਈ ਇੱਥੇ ਹਿਰਾਸਤ ਦੇ ਵਿੱਚ ਲੈ ਕੇ ਕੋਈ ਬੰਦਾ ਮਾਰ ਦਿੱਤਾ ਜਾਂਦਾ ਹੈ ਉਹਦੇ ਧੱਕੇਸ਼ਾਹੀ ਕਰਕੇ, ਕਦੇ ਕਿਸੇ ਤੇ ਪਰਚੇ ਪਾ ਦਿੱਤੇ ਜਾਂਦੇ ਨੇ।
ਇਹ ਅੱਜ ਭਗਵੰਤ ਮਾਨ ਇੱਥੇ ਮੁੱਖ ਮੰਤਰੀ ਨਹੀਂ ਹੈਗਾ, ਦਿੱਲੀ ਦਾ ਲਾਲਾ ਮੁੱਖ ਮੰਤਰੀ ਆ ਕੇਜਰੀਵਾਲ। ਦਿੱਲੀ ਤੋਂ ਚੱਲ ਰਿਹਾ ਪੰਜਾਬ। ਭਗਵੰਤ ਮਾਨ ਤੋਂ ਸਾਰੀਆਂ ਪਾਵਰਾਂ ਖੋਹ ਲਈਆਂ ਨੇ, ਆ ਥੋੜੇ ਦਿਨ ਹੀ ਹੋਏ ਨੇ। ਭਗਵੰਤ ਮਾਨ ਤਾਂ ਇੱਕ ਡੰਮੀ ਰੱਖਿਆ ਹੋਇਆ, ਇੱਕ ਮੁੱਖ ਮੰਤਰੀ ਪੰਜਾਬ ਦਾ ਹੈ, ਉਹਦੇ ਸਿਰ ਤੇ ਪੱਗ ਹੈ, ਪਰ ਕੇਸਾਂ ਤੋਂ ਬਿਨਾਂ ਪੱਗ ਹੈ, ਉਹ ਸਭ ਨੂੰ ਪਤਾ ਹੈ। ਪਰ ਉਹ ਇੱਕ ਡੰਮੀ ਰੱਖਿਆ ਹੋਇਆ ਕਿ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਓ ਵੀ ਪੰਜਾਬ ਦਾ ਤੁਹਾਡਾ ਮੁੱਖ ਮੰਤਰੀ ਹੈ, ਪਰ ਇਹ ਸਾਰਾ ਪੰਜਾਬ ਕੇਜਰੀਵਾਲ ਚਲਾ ਰਿਹਾ ਹੈ। ਡੋਰ ਇਹਦੀ ਕੇਜਰੀਵਾਲ ਦੇ ਹੱਥ ਹੈ। ਕੀ ਮਾੜਾ ਕਰਤਾ ਬਈ ਲੱਖੇ ਸਿਧਾਣੇ ਨੇ? ਜਿਹੜੀਆਂ ਚੀਜ਼ਾਂ ਇੱਥੇ ਪ੍ਰਸ਼ਾਸਨ ਨੂੰ ਕਰਨੀਆਂ ਚਾਹੀਦੀਆਂ ਨੇ ਉਹ ਕਰਦਾ ਉਹ। ਲੋਕਾਂ ਦੀਆਂ ਧੀਆਂ ਭੈਣਾਂ ਦੇ ਘਰ ਵਸਾਉਣੇ ਪ੍ਰਸ਼ਾਸਨ ਦਾ ਕੰਮ ਹੁੰਦਾ, ਪੁਲਿਸ ਦਾ ਕੰਮ ਹੁੰਦਾ, ਪਰ ਲੋਕਾਂ ਦੇ ਧੀਆਂ ਭੈਣਾਂ ਦੇ ਘਰ ਉਹ ਉਹ ਵਸਾਉਂਦਾ। ਲੋ ਹੁਣ ਜਿਹੜੇ ਵੀ ਲਾਈਵ ਸੁਣ ਰਹੇ ਨੇ ਧਿਆਨ ਨਾਲ ਸੁਣ ਲਓ ਬਾਈ ਕਿ ਬਰਨਾਲਾ ਸਦਰ ਥਾਣੇ ਨੌ ਨੌ ਵਜੇ ਦੇ ਕਰੀਬ, ਨੌ ਸਾਢੇ ਨੌ ਵਜੇ ਦੇ ਕਰੀਬ ਇਕੱਠ ਰੱਖਿਆ ਗਿਆ। ਸੋ ਬਈ ਲੱਖਾ ਸਿੰਘ ਸਿਧਾਣਾ ਨੂੰ ਆਪਾਂ ਉੱਥੋਂ ਛੁਡਵਾ ਕੇ ਲੈ ਕੇ ਆਉਣਾ ਤੇ ਨੌ ਸਾਢੇ ਨੌ ਵਜੇ ਕਰੀਬ ਤੁਸੀਂ ਬਾਈ ਬਰਨਾਲਾ ਸਦਰ ਥਾਣੇ 'ਚ ਜ਼ਰੂਰ ਪਹੁੰਚੋ। ਜਿਹੜੇ ਭਰਾ ਸਾਡੇ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਭਰਾ ਕਿਸੇ ਵੀ ਕਿਤੇ ਵੀ ਕੰਮ ਹੁੰਦਾ ਲੱਖੇ ਸਿਧਾਣਾ ਦਾ ਨਾਮ ਲੈ ਕੇ ਵਰਤ ਕੇ ਆਪਣਾ ਫਾਇਦਾ ਚਾਹੁੰਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਭਰਾਵੋ ਲੱਖਾ ਸਿਧਾਣਾ ਕੱਲੇ ਟੋਲ ਪਲਾਜ਼ਿਆਂ ਵਾਸਤੇ ਨਾ ਰੱਖਿਆ ਕਰੋ, ਉਹਦੇ ਪਿੱਛੇ ਆ ਕੇ ਖੜ ਜਾ ਕਰੋ ਜਦੋਂ ਸਰਕਾਰ ਉੱਤੇ ਧੱਕਾ ਕਰਦੀ ਹੈ। ਪੰਜਾਬ ਦੇ ਮੁੱਦੇ ਉਹ ਤੁਹਾਡੇ ਲਈ ਚੱਕਦਾ ਹੈ, ਗੱਲ ਉਹ ਪਾਣੀ ਦੀ ਤੁਹਾਡੇ ਬੱਚਿਆਂ ਲਈ ਕਰਦਾ ਹੈ, ਬੋਲੀ ਦੀ ਗੱਲ ਤੁਹਾਡੇ ਆਉਣ ਵਾਲੇ ਭਵਿੱਖ ਲਈ ਕਰਦਾ ਹੈ। ਆ ਗੰਦੇ ਨਾਲੇ ਤੇ ਜੇ ਗੰਦੇ ਨਾਲੇ ਦੀ ਗੱਲ ਆਉਂਦੀ ਹੈ, ਬੁੱਢੇ ਨਾਲੇ ਦੇ ਬੁੱਢੇ ਨਾਲੇ ਦੀ ਗੱਲ ਆਉਂਦੀ ਹੈ ਲੁਧਿਆਣੇ ਵਾਲੇ ਦੀ, ਤਾਂ ਉਹ ਕਿਹਦੇ ਲਈ ਕਰਦਾ ਬਾਈ? ਉਹਦੇ ਘਰੇ ਤਾਂ ਉਹ ਪਾਣੀ ਜਾਂਦਾ ਨਹੀਂ, ਉਹ ਲੜਾਈ ਲੋਕਾਂ ਲਈ ਲੜੀ ਜਾਂਦੀ ਹੈ। ਤੇ ਪਰ ਜਦੋਂ ਉਸ ਬੰਦੇ ਤੇ ਸਾਡੇ ਆਗੂ ਤੇ ਬਿਪਤਾ ਪਵੇ ਤੇ ਲੋਕ ਨਾ ਆਉਣ ਤੇ ਅਸੀਂ ਫਿਰ ਘਰਾਂ 'ਚ ਲੁੱਕ ਕੇ ਬਹਿ ਜਾਈਏ ਤੇ ਫਿਰ ਉਹ ਵੀ ਸਾਡੇ ਤੇ ਲਾਹਨਤ ਹੈ। ਫਿਰ ਫਿਰ ਅਗਲਾ ਕਿੰਨਾ ਕੁ ਟਾਈਮ ਤੁਹਾਡੀ ਲੜਾਈ ਲੜੂ ਬਾਈ, ਕਿੰਨਾ ਕੁ ਟਾਈਮ ਤੁਹਾਡੇ ਪਿੱਛੇ ਫਿਰੂਗਾ? ਆਗੂ ਥੋੜੀ ਰਹਿ ਗਏ ਪੰਜਾਬ ਦੀ ਗੱਲ ਕਰਨ ਵਾਲੇ, ਪੰਜਾਬ ਲਈ ਲੜਨ ਵਾਲੇ। ਨਹੀਂ ਇੱਥੇ ਹੋਏਗੇ ਨੇ ਬਹੁਤ ਜਿਹੜੇ ਕਹਿੰਦੇ ਤਾਂ ਹੈਗੇ ਅਸੀਂ ਪੰਜਾਬ ਦੇ ਹਾਂ, ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦਾਂਗੇ। ਆ ਤੁਹਾਨੂੰ ਪਤਾ ਹੀ ਹੈ ਸਰਕਾਰ ਆਈ ਨੂੰ ਚਾਰ ਸਾਲ ਹੋ ਗਏ, ਕੀ ਕਰਤਾ? ਕੱਖ ਨਹੀਂ ਕੀਤਾ। ਪੰਜਾਬ ਦੇ ਹਾਲਾਤ ਦਿਨੋਂ ਦਿਨ ਕਿਹੋ ਜਿਹੇ ਹੁੰਦੇ ਜਾ ਰਹੇ ਨੇ, ਸਭ ਨੂੰ ਪਤਾ ਹੈ। ਪਰ ਹੁਣ ਦੇਖਦੇ ਆ ਬਾਈ ਬਰਨਾਲੇ ਨੌ ਵਜੇ ਸਦਰ ਥਾਣੇ ਅੱਗੇ ਕੌਣ ਕੌਣ ਆਉਂਦਾ। ਤੇ ਸਰਕਾਰ ਨੂੰ ਵੀ ਬੇਨਤੀ ਹੈ ਕਿ ਪੰਜਾਬ ਦੇ ਹੱਕਾਂ 'ਚ ਬੋਲਣ ਵਾਲੇ ਬੰਦਿਆਂ ਦੇ ਜੇ ਬੰਦਿਆਂ ਤੁਸੀਂ ਐ ਕਰਨ ਲੱਗੇ ਤਾਂ ਪੰਜਾਬ ਫਿਰ ਹਮੇਸ਼ਾ ਬਾਗੀ ਰਿਹਾ ਸ਼ੁਰੂ ਤੋਂ। ਪੰਜਾਬ ਦੇ ਲੋਕਾਂ ਦਾ ਜਿਹੜਾ ਖੂਨ ਹੈ ਉਹ ਬਾਗੀ ਹੈ।
ਸੋ ਭਰਾਵੋ, ਆਓ ਇਕੱਠੇ ਹੋ ਕੇ ਆਪਾਂ ਜਿਹੜਾ ਆਗੂ ਸਾਡੇ ਲਈ ਲੜਦਾ, ਆਪਾਂ ਉਹਦੇ ਲਈ ਲੜਿਆ ਕਰੀਏ, ਤਾਂ ਕਿਤੇ ਜਾ ਕੇ ਸਾਡਾ ਪੰਜਾਬ ਬਾਈ ਬਚੂਗਾ। ਇਹ ਬੇਨਤੀ ਹੈ। ਸੋ ਆਓ ਮਿਲਦੇ ਆਂ ਬਾਈ ਨੌਂ ਵਜੇ ਬਰਨਾਲਾ ਸਦਰ ਥਾਣੇ ਦੇ ਅੱਗੇ। ਸੋ ਇਹ ਨਿੰਦਣਯੋਗ ਘਟਨਾ ਹੋਈ ਹੈ ਜਿਹੜੀ ਵੀ ਹੋਈ ਹੈ। ਇੱਥੇ ਆਮ ਬੰਦਾ ਕੀ ਸੇਫ ਹੋਊਗਾ? ਕੀ ਰਾਤ ਨੂੰ ਥਾਣੇ 'ਚ ਜਾ ਕੇ ਬਾਈ ਐਫ ਆਈ ਆਰ ਕਰਾ ਦੂਗਾ, ਕੀ ਦਰਖਾਸਤ ਦੇ ਦੂਗਾ? ਜਦੋਂ ਇੱਕ ਪੰਜਾਬ ਲਈ ਲੜਨ ਵਾਲੇ ਬੰਦੇ ਦਾ ਜਿਹਦਾ ਨਾਮ ਹੈ, ਉਹਦੇ ਨਾਲ ਹੀ ਉੱਥੇ ਹੱਥੋਂ ਪਾਈ ਹੋ ਗਈ, ਉਹ ਉਹਦੀ ਦਰਖਾਸਤ ਨਹੀਂ ਲਿਖੀ, ਸਗੋਂ ਉਸੇ ਨੂੰ ਫੜ ਕੇ ਸਾਰੀ ਰਾਤ ਥਾਣੇ 'ਚ ਰੱਖ ਲਿਆ। ਇੱਥੇ ਆਮ ਬੰਦਾ ਕੀ ਸੇਫ ਹੈ? ਸਾਰੇ ਮਾੜੇ ਨਹੀਂ ਹੁੰਦੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ। ਪ੍ਰਸ਼ਾਸਨ ਦੇ ਵਿੱਚ ਬਹੁਤ ਇਦਾਂ ਦੇ ਚੰਗੇ ਬੰਦੇ ਵੀ ਬੈਠੇ ਆ, ਜਿਹੜੇ ਗੱਲ ਨੂੰ ਚੁਟਕੀਆਂ 'ਚ ਨਿਬੇੜ ਦਿੰਦੇ ਆ, ਪੰਜ ਮਿੰਟਾਂ 'ਚ ਨਿਬੇੜ ਦਿੰਦੇ ਆ। ਬਹੁਤ ਚੰਗੇ ਅਫਸਰ ਨੇ ਜਿਹੜੇ ਚਿੱਟਿਆਂ ਤੇ ਕਾਰਵਾਈਆਂ ਕਰਦੇ ਆ। ਬਹੁਤ ਇਦਾਂ ਦੇ ਵੀ ਜਿਹੜੇ ਛੱਡ ਵੀ ਦਿੰਦੇ ਆ। ਸਾਰਿਆਂ ਦੀ ਗੱਲ ਨਹੀਂ ਹੁੰਦੀ, ਪਰ ਜਿਹੜਾ ਮਾੜਾ ਹੈ ਉਹ ਮਾੜਾ ਹੀ ਹੈ, ਜਿਹੜਾ ਚੰਗਾ ਹੈ ਉਹ ਉਹਦੇ ਵਾਸਤੇ ਵੀ ਅਸੀਂ ਹਮੇਸ਼ਾ ਬੋਲਦੇ ਰਹਿੰਦੇ ਹਾਂ ਕਿ ਪ੍ਰਸ਼ਾਸਨ ਦੇ ਵਿੱਚ ਬਹੁਤ ਚੰਗੇ ਅਫਸਰ ਵੀ ਨੇ ਜਿਹੜੇ ਪੰਜਾਬ ਦੀ ਸੋਚਦੇ ਆ। ਆਓ ਮਿਲਦੇ ਹਾਂ ਬਰਨਾਲੇ ਸਦਰ ਥਾਣੇ 'ਚ ਨੌਂ ਵਜੇ। ਸਾਰੇ ਪੰਜਾਬ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਬਾਈ ਉੱਥੇ ਪਹੁੰਚੋ, ਤਾਂ ਜੋ ਆਪਾਂ ਬਾਈ ਲੱਖਾ ਸਿੰਘ ਸਿਧਾਣਾ ਨੂੰ ਉੱਥੋਂ ਰਿਹਾ ਕਰਾ ਕੇ ਲੈ ਕੇ ਆਈਏ, ਕਿਉਂਕਿ ਜਦੋਂ ਕੋਈ ਗਲਤੀ ਨਹੀਂ, ਕੁਝ ਕੀਤਾ ਨਹੀਂ, ਸਗੋਂ ਗੱਡੀ 'ਚ ਗੱਡੀ ਮਾਰ ਕੇ ਭੱਜ ਗਏ, ਕੱਲ ਨੂੰ ਉਹਤੇ ਹਮਲਾ ਹੁੰਦਾ ਹੈ, ਫੇਰ ਕੀ ਕਰੋਗੇ ਬਈ? ਫਿਰ ਜਦੋਂ ਇੱਥੇ ਬਾਹਰਲੇ ਸੂਬਿਆਂ 'ਚੋਂ ਆ ਕੇ ਸਿੱਧੂ ਮੂਸੇ ਵਾਲੇ ਵਰਗੇ ਸਾਡੇ ਭਰਾ ਨੂੰ ਮਾਰ ਕੇ ਚਲੇ ਜਾਂਦੇ ਨੇ, ਫੇਰ ਫੇਰ ਦੱਸੋ। ਕੱਲ ਨੂੰ ਕੋਈ ਆ ਕੇ ਐਵੇਂ ਗੱਡੀ ਮਾਰ ਕੇ ਗਾਲਾਂ ਦੇ ਕੇ ਲੱਖੇ ਤੇ ਕੋਈ ਫਾਇਰਿੰਗ ਹੋ ਜਾਂਦੀ ਹੈ, ਫੇਰ ਦੱਸੋ। ਫਿਰ ਉਹ ਥਾਣੇ 'ਚ ਆਵੇ ਤੇ ਤੁਸੀਂ ਉਸ ਨੂੰ ਫੜ ਕੇ ਰੱਖ ਲਓ। ਅੱਜ ਤੱਕ ਕੋਈ ਬੰਦਾ ਗਾਲਾਂ ਦੇ ਕੇ ਭੱਜਿਆ ਹੈ, ਗੱਡੀ 'ਚ ਗੱਡੀ ਮਾਰ ਕੇ ਭੱਜਿਆ। ਜੇ ਕੱਲ ਨੂੰ ਬਾਈ ਚਾਂਸ ਰਾਤ ਬਰਾਤੇ ਉੱਤੇ ਕੋਈ ਹਮਲਾ ਹੋ ਜਾਂਦਾ ਹੈ, ਉਹਨੇ ਗੱਡੀ ਥਾਣੇ ਵੱਲ ਨੂੰ ਕਰਤੀ, ਥਾਣੇ 'ਚ ਆ ਕੇ ਉਹ ਰੁਕਦਾ, ਤੇ ਅੱਗੇ ਉਹਦੇ ਨਾਲ ਕੀ ਵਿਵਹਾਰ ਹੋਊਗਾ ਬਾਈ ਜੀ? ਇਹ ਇਹ ਗੱਲ ਦਾ ਵੀ ਜਵਾਬ ਦੇ ਦਿਓ।